ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਵਿੱਚ। ਅੱਜ ਆਪਾਂ ਗੱਲ ਕਰਾਂਗੇ ਡਾਇਲ ਇੱਕ ਸੌ ਬਾਰਾਂ। ਪੰਜਾਬ ਪੁਲਿਸ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਹੀ ਵਧੀਆ ਸਹੂਲਤ ਜਿਹੜੀ ਪ੍ਰਦਾਨ ਕੀਤੀ ਗਈ ਹੈ। ਕੀ ਹੈ ਇਸ ਦਾ ਮਤਲਬ, ਇਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਡਾਇਲ ਇੱਕ ਸੌ ਬਾਰਾਂ, ਤੁਸੀਂ ਆਮ ਹੀ ਸੜਕਾਂ ਦੇ ਉੱਤੇ ਗੱਡੀਆਂ ਘੁੰਮਦੀਆਂ ਦੇਖੀਆਂ ਹੋਈਆਂ, ਨਵੀਆਂ ਗੱਡੀਆਂ ਪੰਜਾਬ ਸਰਕਾਰ ਵੱਲੋਂ ਨਿਊ ਬ੍ਰਾਂਡ ਵਧੀਆ ਹਾਈ ਫਾਈ ਗੱਡੀਆਂ ਜਿਹੜੀਆਂ ਉਹ ਦਿੱਤੀਆਂ ਗਈਆਂ। ਇਹ ਗੱਡੀਆਂ ਜਿਹੜੀਆਂ ਹੈਗੀਆਂ ਸਬ ਡਿਵੀਜ਼ਨ ਲੈਵਲ 'ਤੇ ਤਿੰਨ ਚਾਰ ਥਾਣਿਆਂ ਮਗਰ ਇੱਕ ਗੱਡੀ ਆ, ਕਈਆਂ ਦੇ ਵਿੱਚ ਇੱਕ ਇੱਕ ਗੱਡੀ ਸਾਰੇ ਥਾਣਿਆਂ ਦੇ ਵਿੱਚ ਵਾ। ਇਸ ਤਰ੍ਹਾਂ ਇਹਨਾਂ ਨੂੰ ਡਿਵਾਈਡ ਕੀਤਾ ਗਿਆ। ਹੁਣ ਇਹ ਕੰਮ ਕਿੱਦਾਂ ਕਰਦੀ ਆ? ਇਹਦੇ ਕੰਮ ਇਸ ਤਰ੍ਹਾਂ ਵੀ ਜਦੋਂ ਵੀ ਕੋਈ ਲੇਡੀਜ਼ ਜਿਸ ਨੂੰ ਕੋਈ ਪੁਲਿਸ ਸਹੂਲਤ ਸੁਰੱਖਿਆ ਦੀ ਜ਼ਰੂਰਤ ਪੈਂਦੀ ਹੈ, ਜਿਵੇਂ ਕਿ ਕੋਈ ਲੇਡੀਜ਼ ਨੂੰ ਕੋਈ ਅੱਤਿਆਚਾਰ ਕਰ ਰਿਹਾ, ਉਸ ਨੂੰ ਘਰ ਦੇ ਵਿੱਚ ਕੁੱਟ ਰਿਹਾ, ਜਾਂ ਕਿ ਕਿਸੇ ਹੋਰ ਤਰ੍ਹਾਂ ਦੀ ਪਰੇਸ਼ਾਨੀ ਲੇਡੀਜ਼ ਨੂੰ ਆ ਗਈ ਆ, ਤਾਂ ਉਹ ਤੁਰੰਤ ਆਪਣੇ ਮੋਬਾਇਲ ਫੋਨ ਤੋਂ ਇੱਕ ਸੌ ਬਾਰਾਂ ਡਾਇਰੈਕਟ ਇੱਕ ਸੌ ਬਾਰਾਂ ਡਾਇਲ ਕਰੋਗੇ। ਜਦੋਂ ਤੁਸੀਂ ਇਹ ਇੱਕ ਸੌ ਬਾਰਾਂ ਨੰਬਰ ਡਾਇਲ ਕਰਦੇ ਆ, ਇਹ ਸਿੱਧਾ ਚੰਡੀਗੜ੍ਹ ਹੈੱਡਕੁਆਟਰ 'ਤੇ ਜਾਂਦਾ, ਜਿੱਥੇ ਇਹ ਸਾਰੇ ਪੰਜਾਬ ਨੂੰ ਮੋਨੀਟਰ ਕਰਦਾ। ਜਦੋਂ ਤੁਸੀਂ ਕਿਤੇ ਵਿਪਤਾ 'ਚ ਪਏ ਹੁੰਦੇ ਤਾਂ ਇੱਕ ਸੌ ਬਾਰਾਂ ਡਾਇਲ ਕਰਦੇ ਹੋ ਤਾਂ ਤੁਰੰਤ ਜਿਹੜਾ ਅੱਗੇ ਆਪਰੇਟਰ ਚੌਵੀ ਘੰਟੇ ਹਾਜ਼ਰ ਹੁੰਦਾ, ਉਹ ਤੁਹਾਨੂੰ ਪੁੱਛੂਗਾ, ਹਾਂਜੀ ਤੁਹਾਨੂੰ ਕੀ ਸਹੂਲਤ ਚਾਹੀਦੀ ਆ, ਕੀ ਸੁਰੱਖਿਆ ਚਾਹੀਦੀ ਆ, ਜਾਂ ਕੀ ਦੁੱਖ ਤਕਲੀਫ ਆ, ਤੁਸੀਂ ਫੋਨ ਕਿਸ ਕਰਕੇ ਕੀਤਾ। ਤੁਸੀਂ ਉਸ ਨੂੰ ਸਾਰਾ ਆਪਣਾ ਦੱਸ ਸਕਦੇ ਹੋ ਵੀ ਮੈਂ ਫਲਾਂ ਫਲਾਂ ਪਿੰਡ ਦੇ ਰਹਿਣ ਵਾਲੀ ਹਾਂ ਅਤੇ ਮੇਰੇ ਸਹੁਰਿਆਂ ਵੱਲੋਂ ਜਾਂ ਮੇਰੇ ਮਾਪਿਆਂ ਵੱਲੋਂ ਮੇਰੇ 'ਤੇ ਅੱਤਿਆਚਾਰ ਕੀਤਾ ਜਾ ਰਿਹਾ ਅਤੇ ਮੈਨੂੰ ਸੁਰੱਖਿਆ ਦਿੱਤੀ ਜਾਵੇ। ਉਹ ਫਿਰ ਜਿਸ ਏਰੀਏ ਦੇ ਵਿੱਚੋਂ ਤੁਸੀਂ ਆਪਣਾ ਫੋਨ ਡਾਇਲ ਕੀਤਾ ਹੁੰਦਾ, ਉਹ ਆਟੋਮੈਟਿਕ ਹੀ ਕਾਲ ਉਸ ਜ਼ਿਲ੍ਹੇ ਨੂੰ ਜਾਂਦੀ ਆ, ਉਸ ਜ਼ਿਲ੍ਹੇ ਤੋਂ ਅੱਗੇ ਉਸ ਥਾਣੇ ਨੂੰ ਜਾਂਦੀ ਆ, ਉਸ ਥਾਣੇ ਦੇ ਵਿੱਚੋਂ ਅੱਗੇ ਜਿਹੜੀ ਗੱਡੀ ਇੱਕ ਸੌ ਬਾਰਾਂ ਇਲਾਕੇ ਵਿੱਚ ਹੋਵੇ ਉਸ ਨੂੰ ਸੂਚਿਤ ਕੀਤਾ ਜਾਂਦਾ ਕਿ ਫਲਾਂ ਫਲਾਂ ਨਾਮ ਤੋਂ ਜਿਹੜਾ ਫੋਨ ਆਇਆ, ਉਸ ਲੇਡੀਜ਼ ਨੂੰ ਆਹ ਪਰੇਸ਼ਾਨੀ ਆ, ਫੌਰਨ ਜਾ ਕੇ ਦੇਖੋ।
ਉਹ ਫਿਰ ਸੰਬੰਧਿਤ ਆਫੀਸਰ ਜਿਹੜਾ ਇੱਕ ਸੌ ਬਾਰਾਂ 'ਤੇ ਡਿਊਟੀ ਕਰ ਰਿਹਾ ਹੁੰਦਾ, ਉਹ ਤੁਹਾਨੂੰ ਫੋਨ ਕਰਕੇ ਪੁੱਛੂਗਾ, ਹਾਂਜੀ ਤੁਸੀਂ ਕਿੱਥੇ ਰਹਿੰਦੇ ਆ, ਕਿੱਥੇ ਕੁ ਤੁਹਾਡਾ ਘਰ ਵਾ, ਕੀ ਪ੍ਰੋਬਲਮ ਆ। ਉਸੇ ਵੇਲੇ ਤੁਹਾਨੂੰ ਫੋਨ ਕਰੂਗਾ। ਫੋਨ ਕਰਕੇ ਤੁਸੀਂ ਉਹਨੂੰ ਆਪਣਾ ਸਾਰਾ ਐਡਰੈਸ ਵਗੈਰਾ ਦੱਸ ਦੋਗੇ ਤਾਂ ਫਿਰ ਉਹ ਤੁਹਾਡੇ ਕੋਲ ਕੁਛ ਹੀ ਮਿੰਟਾਂ ਵਿੱਚ ਪਹੁੰਚ ਜਾਵੇਗਾ। ਜੇਕਰ ਉਹ ਤੁਹਾਡੇ ਐਡਰੈਸ ਦੇ ਨੇੜੇ ਹੋਵੇਗਾ ਤਾਂ ਤੁਰੰਤ ਪਹੁੰਚ ਜਾਏਗਾ, ਜੇਕਰ ਉਹ ਐਡਰੈਸ ਤੁਹਾਡਾ ਥੋੜ੍ਹਾ ਦੂਰ ਆ ਤਾਂ ਥੋੜ੍ਹੀ ਉਹਨੂੰ ਦੇਰ ਟਾਈਮ ਜਿਹੜਾ ਲੱਗ ਸਕਦਾ। ਇਸ ਤਰ੍ਹਾਂ ਜਿਹੜਾ ਤੁਸੀਂ ਇੱਕ ਤਾਂ ਇਹ ਸਹੂਲਤ ਲੈ ਸਕਦੇ ਹੋ। ਦੂਸਰਾ, ਤੁਸੀਂ ਫਰਜ਼ ਕਰ ਲਓ ਕਿਸੇ ਦੂਸਰੇ ਸ਼ਹਿਰ ਜਾਂ ਕਿਸੇ ਦੂਸਰੀ ਸਟੇਟ ਵਿੱਚੋਂ ਆਏ ਹੋ, ਤੁਹਾਨੂੰ ਕੋਈ ਪਰੇਸ਼ਾਨੀ ਹੋ ਜਾਂਦੀ ਜਾਂ ਕੋਈ ਤੁਹਾਨੂੰ ਵਹੀਕਲ ਨਹੀਂ ਮਿਲਦਾ ਅਤੇ ਤੁਹਾਨੂੰ ਜਿਹੜੀ ਰਾਤ ਹੋ ਜਾਂਦੀ ਆ, ਟਾਈਮ ਜ਼ਿਆਦਾ ਹੋ ਜਾਂਦਾ, ਜਿਸ ਵਕਤ ਵਹੀਕਲ ਆਮ ਜਿਹੜੇ ਟਰਾਂਸਪੋਰਟ ਜਿਹੜੀ ਹੈਗੀ ਆ ਪਬਲਿਕ ਉਹ ਬੰਦ ਹੋ ਜਾਂਦੀ ਆ, ਤਾਂ ਵੀ ਤੁਸੀਂ ਜਿਹੜਾ ਆਪਣੇ ਫੋਨ ਤੋਂ ਇੱਕ ਸੌ ਬਾਰਾਂ ਡਾਇਲ ਕਰ ਸਕਦੇ ਹੋ, ਤੁਰੰਤ ਜਿਹੜੀ ਤੁਹਾਨੂੰ ਸਹੂਲਤ ਉਹ ਪ੍ਰੋਵਾਈਡ ਕੀਤੀ ਜਾਊਗੀ। ਇਸ ਤੋਂ ਇਲਾਵਾ ਅਗਰ ਫਰਜ਼ ਕਰ ਲਓ ਤੁਸੀਂ ਕਿਤੇ ਪੜ੍ਹਨ ਜਾਂਦੇ ਹੋ, ਜਿੱਦਾਂ ਆਪਣੀਆਂ ਛੋਟੀਆਂ ਬੱਚੀਆਂ ਭੈਣਾਂ ਪੜ੍ਹਨ ਵਾਸਤੇ ਜਾਂਦੀਆਂ, ਕਿਸੇ ਕਾਲਜ ਜਾਂਦੀਆਂ ਜਾਂ ਕਿਸੇ ਦੂਸਰੇ ਸਿਟੀ 'ਚ ਜਾਂਦੀਆਂ, ਤੁਸੀਂ ਆਟੋ ਰਿਕਸ਼ਾ 'ਚ ਬਹਿ ਜਾਂਦੇ ਜਾਂ ਕੋਈ ਇਹੋ ਜਿਹੇ ਵਹੀਕਲ 'ਤੇ ਬਹਿ ਜਾਂਦੇ ਹੋ, ਤੁਹਾਨੂੰ ਕੁਛ ਬਹਿਣ ਸਾਰ ਕੁਛ ਤੁਹਾਨੂੰ ਖਤਰਾ ਜਾਪਦਾ ਹੈ, ਤਾਂ ਤੁਸੀਂ ਤੁਰੰਤ ਜਿਹੜਾ ਇੱਕ ਸੌ ਬਾਰਾਂ ਡਾਇਲ ਕਰਕੇ ਹੈਲਪ ਜਿਹੜੀ ਇਹ ਲੈ ਸਕਦੇ ਹੋ। ਇਹ ਜਿਹੜੀ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਸਹੂਲਤ ਦਿੱਤੀ ਗਈ ਆ। ਜੇ ਕੋਈ ਤੁਹਾਨੂੰ ਪਰੇਸ਼ਾਨੀ ਆਉਂਦੀ ਆ, ਬਿਨਾਂ ਝਿਜਕ ਤੁਸੀਂ ਇਹ ਫੋਨ ਨੰਬਰ ਡਾਇਲ ਕਰ ਸਕਦੇ ਹੋ। ਇਹ ਆਪਣੀ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਜਾਣਕਾਰੀ ਦੇਣ ਲਈ ਆਪਾਂ ਵੀਡੀਓ ਬਣਾਈ ਸੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ ਤਾਂ ਵੀਡੀਓ ਨੂੰ ਆਪਣੇ ਗਰੁੱਪਾਂ ਵਿੱਚ, ਆਪਣੇ ਨੀਅਰ ਡੀਅਰ, ਆਪਣੇ ਭੈਣ ਭਰਾਵਾਂ ਨੂੰ ਸ਼ੇਅਰ ਕਰੋ, ਲਾਈਕ ਕਰੋ, ਆਪਣੇ ਸੁਝਾਅ ਜ਼ਰੂਰ ਕਮੈਂਟ ਬਾਕਸ 'ਚ ਦਿਆ ਕਰੋ ਵੀ ਤੁਹਾਨੂੰ ਕੋਈ ਜਾਣਕਾਰੀ ਮਿਲੀ ਆ ਜਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।